ਜੇ ਸਰਕਾਰ ਨੇ ਫਿਰ ਵੀ ਮੰਗਾਂ ਵੱਲ ਨਾ ਧਿਆਨ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਦਾ, ਭਗਵੰਤ ਮਾਨ ਦੀ ਸਰਕਾਰ ਦਾ ਵਿਧਾਨ ਸਭਾ ਦਾ ਘਿਰਾਓ ਕਰਾਂਗੇ, ਤਿੱਖਾ ਸੰਘਰਸ਼ ਕਰਾਂਗੇ।
ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ ਪੰਜਾਬ ਸੀਟੂ ਵੱਲੋਂ ਪੇਂਡੂ ਚੌਕੀਦਾਰਾਂ ਦੀਆਂ ਮੰਗਾਂ ਬਜਟ ਸੈਮੀਨਾਰ ਵਿੱਚ ਮਨਜ਼ੂਰ ਕਰਨ ਦੇ ਲਈ ਡਿਪਟੀ ਸਪੀਕਰ ਜੈ ਕ੍ਰਿਸ਼ਨ ਰੋੜੀ ਦੇ ਘਰ ਘਿਰਾਓ ਕਰਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਆਗੂਆਂ ਨੇ ਪੰਜਾਬ ਸਰਕਾਰ ਤੇ ਇਲਜ਼ਾਮ ਲਗਾਏ ਕਿ ਪੰਜਾਬ ਸਰਕਾਰ ਨੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਨਾਲ ਜੋ ਦਾਅਵੇ ਕੀਤੇ ਸਨ, ਉਹਨਾਂ ਤੋਂ ਪਿੱਛੇ ਹਟ ਰਹੀ ਹੈ। ਉਹਨਾਂ ਕਿਹਾ ਕਿ ਪੇਂਡੂ ਚੌਕੀਦਾਰ ਯੂਨੀਅਨ ਦੀਆਂ ਮੰਗਾਂ ਨੂੰ ਬਜਟ ਸੈਮੀਨਾਰ ਵਿੱਚ ਮਨਜ਼ੂਰ ਕੀਤਾ ਜਾਵੇ, ਜਿਨ੍ਹਾਂ ਵਿੱਚੋਂ ਪੇਂਡੂ ਚੌਕੀਦਾਰਾਂ ਨੂੰ ਹਰਿਆਣਾ ਪੈਟਰਨ ਤੇ 7500 ਰੁਪਏ ਮਾਣ ਭੱਤਾ, ਵਰਦੀਆਂ ਦਾ ਭੱਤਾ, ਪੰਜ ਮਰਲੇ ਮਕਾਨ ਤੇ ਹੋਰ ਹੱਕੀ ਮੰਗਾਂ ਨੂੰ ਪ੍ਰਵਾਨ ਕੀਤਾ ਜਾਵੇ। ਗੁਰਨੇਕ ਭੱਜਲ ਨੇ ਕਿਹਾ ਕਿ ਦਿਨੋਂ ਦਿਨ ਵਧਦੀ ਮਹਿੰਗਾਈ ਕਾਰਨ ਲੋਕਾਂ ਦਾ ਜੀਣਾ ਮੁਸ਼ਕਲ ਹੋ ਗਿਆ ਹੈ ਅਤੇ ਲੋਕਾਂ ਨਾਲ ਕੀਤੇ ਦਾਅਵੇ ਵੀ ਸਰਕਾਰ ਭੁੱਲ ਚੁੱਕੀ ਹੈ। ਭੱਜਲ ਨੇ ਕਿਹਾ ਕਿ ਵੋਟਾਂ ਤੋਂ ਪਹਿਲਾਂ ਔਰਤਾਂ ਨੂੰ ਲਾਰਾ ਲਾਇਆ ਸੀ ਕਿ ਉਹਨਾਂ ਦੇ ਖਾਤੇ ਵਿੱਚ 1000 ਰੁਪਏ ਪਾਏ ਜਾਣਗੇ, ਪਰ ਅਜੇ ਉਹ ਵੀ ਸਿਰਫ ਇੱਕ ਝੂਠਾ ਦਿਲਾਸਾ ਹੀ ਬਣ ਕੇ ਰਹਿ ਗਿਆ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਦੀ ਹੱਕੀ ਮੰਗਾਂ, ਜਾਇਜ਼ ਮੰਗਾਂ ਨੂੰ ਲਾਗੂ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਵਿਧਾਨ ਸਭਾ ਦਾ ਘਿਰਾਓ ਕਰਨਗੇ। ਆਓ ਦੇਖਦੇ ਹਾਂ garhshankar ਤੋਂ ਬਿੱਟੂ ਚੌਹਾਨ ਦੀ ਪੂਰੀ ਰਿਪੋਰਟ।
ਯੂਨੀਅਨ ਸੀਟੂ ਵੱਲੋਂ ਅੱਜ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਰੋੜੀ ਦਾ ਕੋਠੀ ਦਾ ਘਿਰਾਓ ਕਰਨ ਆਏ ਹਾਂ, ਕਿਉਂਕਿ ਲੰਮੇ ਸਮੇਂ ਤੋਂ ਮੰਗਾਂ ਜਿਹੜੀਆਂ ਚੌਕੀਦਾਰਾਂ ਦੀਆਂ ਲਟਕਦੀਆਂ ਆ ਰਹੀਆਂ, ਕਿਉਂਕਿ ਸਾਡੀ ਮੰਗ ਵਾ ਵੀ ਘੱਟੋ ਘੱਟ ਉਜਰਤ ਜਿਹੜੀ ਆ ਉਹ 26,000 ਰੁਪਈਆ ਕੀਤੀ ਜਾਵੇ, ਜਿਹੜੇ ਸਕੀਮ ਵਰਕਰ ਵਾ ਇਹ ਪੱਕੇ ਕੀਤੇ ਜਾਣ ਤੇ ਚੌਕੀਦਾਰਾਂ ਨੂੰ ਚੌਥਾ ਦਰਜਾ ਜਿਹੜਾ ਮੁਲਾਜ਼ਮ ਮੰਨਿਆ ਜਾਵੇ। ਇਹਦੇ ਲਈ ਜਿਹੜੀ ਸਰਕਾਰ ਨੇ ਮੰਨੀਆਂ ਮੰਗਾਂ ਉਹ ਲਾਗੂ ਨਹੀਂ ਕੀਤੀਆਂ, ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ, ਕਿਉਂਕਿ ਜਿਹੜਾ ਮਰਨ ਤੇ ਮੌਤ ਤੇ ਜਨਮ ਦਾ ਸਰਟੀਫਿਕੇਟ ਦੇਣ ਦਾ ਅਧਿਕਾਰ ਆ, ਸਰਕਾਰ ਨੇ ਪਹਿਲਾਂ ਵਾਪਸ ਲੈ ਲਿਆ ਸੀ, ਫਿਰ ਉਸ ਤੋਂ ਬਾਅਦ ਨੋਟੀਫਿਕੇਸ਼ਨ ਕਰ ਦਿੱਤਾ, ਇਹਨਾਂ ਨੂੰ ਦੇ ਦਿੱਤਾ, ਅਜੇ ਤੱਕ ਉਹ ਲਾਗੂ ਨਹੀਂ ਹੋਇਆ। ਇਹ ਮੰਗ ਵਾ ਸਾਡਾ ਉਹ ਅਧਿਕਾਰ ਚੌਕੀਦਾਰਾਂ ਦਾ ਉਹਨਾਂ ਨੂੰ ਮੁੜ ਕੇ ਦਿੱਤਾ ਜਾਵੇ। ਉਹਦੇ ਵੀ ਹਰਿਆਣਾ ਪੈਟਰਨ ਜਿਹੜਾ 7500 ਰੁਪਈਆ ਦੇ ਰਿਹਾ ਚੌਕੀਦਾਰਾਂ ਨੂੰ, ਉਹ 7500 ਰੁਪਈਆ ਹਰਿਆਣਾ ਪੈਟਰਨ ਦਿੱਤਾ ਜਾਵੇ। ਇਹ 1200, 1300, 1250 ਮਿਲਦਾ, ਇਹਨਾਂ ਗੁਜ਼ਾਰਾ ਨਹੀਂ ਹੋ ਰਿਹਾ। ਕਿਉਂ ਲਗਾਤਾਰ 1200, 1250 ਨਾਲ ਚੌਕੀਦਾਰ ਕਿਵੇਂ ਗੁਜ਼ਾਰਾ ਕਰਨ? ਦੁਨੀਆ ਭਰ ਦਾ ਜਿਹੜਾ ਭਾਰ ਵਾ ਇਹਨਾਂ ਦੇ ਉੱਪਰ ਸੁੱਟਿਆ ਹੋਇਆ। ਪੈਨਸ਼ਨ ਵਾ 58 ਸਾਲ ਤੋਂ ਬਾਅਦ ਘੱਟੋ ਘੱਟ ਪੈਨਸ਼ਨ ਚੌਕੀਦਾਰਾਂ ਦੀ 10,000 ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਹ ਜੇ ਸਰਕਾਰ ਨੇ ਫਿਰ ਵੀ ਮੰਗਾਂ ਵੱਲ ਨਾ ਧਿਆਨ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਦਾ, ਭਗਵੰਤ ਮਾਨ ਦੀ ਸਰਕਾਰ ਦਾ ਵਿਧਾਨ ਸਭਾ ਦਾ ਘਿਰਾਓ ਕਰਾਂਗੇ, ਤਿੱਖਾ ਸੰਘਰਸ਼ ਕਰਾਂਗੇ।
ਮੈਂ ਸੂਬਾ ਪ੍ਰਧਾਨ ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ ਪੰਜਾਬ, ਪਰਮਜੀਤ ਸਿੰਘ ਨੀਲੋ ਮੇਰਾ ਨਾਮ ਆ। ਅੱਜ ਅਸੀਂ ਆਪਣੀਆਂ ਹੱਕੀ ਮੰਗਾਂ ਲਈ ਅੱਜ ਜੈ ਕਿਸ਼ਨ ਰੋੜੀ ਜਿਹੜੇ ਪੰਜਾਬ ਦੇ ਡਿਪਟੀ ਸਪੀਕਰ ਆ, ਉਹਨਾਂ ਨੂੰ ਆਪਣੀਆਂ ਮੰਗਾਂ ਬਾਰੇ, ਕਿਉਂਕਿ ਸੈਸ਼ਨ ਚੱਲ ਰਿਹਾ, ਸੈਸ਼ਨ ਦੇ ਦਰਮਿਆਨ ਅਸੀਂ ਉਹਨਾਂ ਨੂੰ ਆਪਣੀਆਂ ਮੰਗਾਂ ਬਾਰੇ ਚੇਤੇ ਕਰਾਉਣ ਆਏ ਹਾਂ, ਕਿਉਂਕਿ ਪਿਛਲੇ 3 ਮਹੀਨੇ ਤੋਂ ਅਸੀਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਵੀ ਮੰਗ ਪੱਤਰ ਦਿੱਤਾ ਸੀ। ਉਹਨਾਂ ਦੀ ਡਿਊਟੀ ਐਫਸੀਆਰ ਪੰਜਾਬ ਵੱਲੋਂ ਲਾਈ ਗਈ ਸੀ ਵੀ ਇਹਨਾਂ ਦੀ ਫਾਈਲ ਤਿਆਰ।
ਸਾਨੂੰ 3-4 ਮਹੀਨੇ ਹੋ ਗਏ ਨੂੰ ਕਦੇ ਮਾਲਵਾ ਦੀਆਂ ਮੀਟਿੰਗਾਂ ਹੁੰਦੀਆਂ, ਫਿਰ ਆਜ਼ਾਦ ਹੋਏ ਨੂੰ ਅੱਜ ਭਾਈ ਲਾਲੋ ਬਾਬਾ ਸਾਹਿਬ ਇੱਥੇ 3-4 ਰੁਪਏ ਦਿਹਾੜੀ ਮਿਲਦੀ ਆ। ਦੱਸੋ ਸਾਡੇ ਥੱਲੇ ਕੌਣ ਹੈਗਾ?
ਮੁਲਾਜ਼ਮ ਜਾਂ ਮਜ਼ਦੂਰ, ਮੈਂ ਇਹੀ ਬੇਨਤੀ ਕਰਦਾ ਸਾਥੀਆਂ ਨੂੰ, ਆਓ ਆਪਾਂ ਇਕੱਠੇ ਹੋਈਏ, ਇੱਕ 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 ਦਾ।
ਜਾਇਆ ਕਰੋ ਤਾਂ ਹੀ ਕੋਈ ਹੋਤਾ ਨਾ ਕੰਮ। ਇਹ ਰਾਤ ਘਰ ਬੈਠੇ ਗਏ ਨੂੰ ਚੱਲ ਯਾਰ। ਇੱਕ ਬੰਦੇ ਨੇ ਮੈਨੂੰ ਫੋਨ ਕੀਤਾ ਰਾਤ ਨੂੰ, ਕਹਿੰਦਾ ਚੱਲ ਯਾਰ, ਇਹ ਤਾਂ ਬਾਕੀ ਦੇ ਵਧੂਗੇ ਤੇ ਕਹਿੰਦਾ ਮੇਰੇ ਵੀ ਵਧੇ ਜਾਣੇ ਆ। ਹੈਂ, ਮੈਂ ਕਿਹਾ ਨਾ ਕਿਹਾ ਤਾਂ ਕਹਿੰਦਾ ਕਿ ਆਉਣ ਲੱਗਾ। ਮੈਂ ਕਿਹਾ ਬੱਲੇ ਤੇਰੇ ਸ਼ੇਰਾ, ਸ਼ਾਬਾਸ਼ ਤੇਰੇ, ਬਹੁਤ ਚੰਗਾ ਬੰਦਾ। ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ, CITU, CITU। ਜੈ ਜਨਤਾ, ਜੈ ਸੰਘਰਸ਼।
ਸਿੱਧੀਆਂ ਫੋਟੋਆਂ ਤੁਸੀਂ ਦੇਖ।
ਸਵਾਏ ਲਾਰਿਆਂ ਤੋਂ ਹਜੇ ਤੱਕ ਪ੍ਰੈਕਟੀਕਲ ਕੁਝ ਨਹੀਂ ਕਰ ਰਹੀਆਂ। ਜੇ ਅਸੀਂ ਘਰ 'ਚ ਨੌਕਰ ਵੀ ਰੱਖਣਾ ਹੋਵੇ, ਕਰਕੇ ਕਹਿਣਾ ਚਾਹੁੰਦੇ ਆ, ਸਰਕਾਰ ਨੇ ਤੁਹਾਨੂੰ ਚੌਕੀਦਾਰ ਰੱਖਿਆ ਹੋਇਆ, ਪਰ ਤੁਹਾਨੂੰ ਦੇਖ ਸਰਕਾਰ ਬਦਲਾਅ ਦੇ ਨਾਂ ਤੇ ਆਈ ਸੀ, ਜਿਹੜੀ ਕਹਿੰਦੀ ਸੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਹਾਂ। ਆਮ ਆਦਮੀ ਦਾ ਮਤਲਬ ਕੇਜਰੀਵਾਲ ਨੇ ਬੜੇ ਵਿਸਤਾਰ ਨਾਲ ਪਹਿਲਿਆਂ ਸਮਿਆਂ 'ਚ।
ਅੱਜ ਅਸੀਂ ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ ਸੀਟੂ ਵੱਲੋਂ ਅੱਜ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਰੋੜੀ ਦਾ ਕੋਠੀ ਦਾ ਘਿਰਾਓ ਕਰਨ ਆਏ ਹਾਂ, ਕਿਉਂਕਿ ਲੰਮੇ ਸਮੇਂ ਤੋਂ ਮੰਗਾਂ ਜਿਹੜੀਆਂ ਚੌਕੀਦਾਰਾਂ ਦੀਆਂ ਲਟਕਦੀਆਂ ਆ ਰਹੀਆਂ, ਕਿਉਂਕਿ ਸਾਡੀ ਮੰਗ ਵਾ ਵੀ ਘੱਟੋ ਘੱਟ ਉਜਰਤ ਜਿਹੜੀ ਆ ਉਹ 26,000 ਰੁਪਈਆ ਕੀਤੀ ਜਾਵੇ, ਜਿਹੜੇ ਸਕੀਮ ਵਰਕਰ ਵਾ ਇਹ ਪੱਕੇ ਕੀਤੇ ਜਾਣ ਤੇ ਚੌਕੀਦਾਰਾਂ ਨੂੰ ਚੌਥਾ ਦਰਜਾ ਜਿਹੜਾ ਮੁਲਾਜ਼ਮ ਮੰਨਿਆ ਜਾਵੇ। ਇਹਦੇ ਲਈ ਜਿਹੜੀ ਸਰਕਾਰ ਨੇ ਮੰਨੀਆਂ ਮੰਗਾਂ ਉਹ ਲਾਗੂ ਨਹੀਂ ਕੀਤੀਆਂ, ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ, ਕਿਉਂਕਿ ਜਿਹੜਾ ਮਰਨ ਤੇ ਮੌਤ ਤੇ ਜਨਮ ਦਾ ਸਰਟੀਫਿਕੇਟ ਦੇਣ ਦਾ ਅਧਿਕਾਰ ਆ, ਸਰਕਾਰ ਨੇ ਪਹਿਲਾਂ ਵਾਪਸ ਲੈ ਲਿਆ ਸੀ, ਫਿਰ ਉਸ ਤੋਂ ਬਾਅਦ ਨੋਟੀਫਿਕੇਸ਼ਨ ਕਰ ਦਿੱਤਾ, ਇਹਨਾਂ ਨੂੰ ਦੇ ਦਿੱਤਾ, ਅਜੇ ਤੱਕ ਉਹ ਲਾਗੂ ਨਹੀਂ ਹੋਇਆ। ਇਹ ਮੰਗ ਵਾ ਸਾਡਾ ਉਹ ਅਧਿਕਾਰ ਚੌਕੀਦਾਰਾਂ ਦਾ ਉਹਨਾਂ ਨੂੰ ਮੁੜ ਕੇ ਦਿੱਤਾ ਜਾਵੇ। ਉਹਦੇ ਵੀ ਹਰਿਆਣਾ ਪੈਟਰਨ ਜਿਹੜਾ 7500 ਰੁਪਈਆ ਦੇ ਰਿਹਾ ਚੌਕੀਦਾਰਾਂ ਨੂੰ, ਉਹ 7500 ਰੁਪਈਆ ਹਰਿਆਣਾ ਪੈਟਰਨ ਦਿੱਤਾ ਜਾਵੇ। ਇਹ 1200, 1300, 1250 ਮਿਲਦਾ, ਇਹਨਾਂ ਗੁਜ਼ਾਰਾ ਨਹੀਂ ਹੋ ਰਿਹਾ। ਕਿਉਂ ਲਗਾਤਾਰ 1200, 1250 ਨਾਲ ਚੌਕੀਦਾਰ ਕਿਵੇਂ ਗੁਜ਼ਾਰਾ ਕਰਨ? ਦੁਨੀਆ ਭਰ ਦਾ ਜਿਹੜਾ ਭਾਰ ਵਾ ਇਹਨਾਂ ਦੇ ਉੱਪਰ ਸੁੱਟਿਆ ਹੋਇਆ। ਪੈਨਸ਼ਨ ਵਾ 58 ਸਾਲ ਤੋਂ ਬਾਅਦ ਘੱਟੋ ਘੱਟ ਪੈਨਸ਼ਨ ਚੌਕੀਦਾਰਾਂ ਦੀ 10,000 ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਹ ਜੇ ਸਰਕਾਰ ਨੇ ਫਿਰ ਵੀ ਮੰਗਾਂ ਵੱਲ ਨਾ ਧਿਆਨ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਦਾ, ਭਗਵੰਤ ਮਾਨ ਦੀ ਸਰਕਾਰ ਦਾ, ਵਿਧਾਨ ਸਭਾ ਦਾ ਘਿਰਾਓ ਕਰਾਂਗੇ, ਤਿੱਖਾ ਸੰਘਰਸ਼ ਕਰਾਂਗੇ।
ਮੈਂ ਸੂਬਾ ਪ੍ਰਧਾਨ ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ ਪੰਜਾਬ, ਪਰਮਜੀਤ ਸਿੰਘ ਨੀਲੋ ਮੇਰਾ ਨਾਮ ਆ। ਅੱਜ ਅਸੀਂ ਆਪਣੀਆਂ ਹੱਕੀ ਮੰਗਾਂ ਲਈ ਅੱਜ ਜੈ ਕਿਸ਼ਨ ਰੋੜੀ ਜਿਹੜੇ ਪੰਜਾਬ ਦੇ ਡਿਪਟੀ ਸਪੀਕਰ ਆ, ਉਹਨਾਂ ਨੂੰ ਆਪਣੀਆਂ ਮੰਗਾਂ ਬਾਰੇ, ਕਿਉਂਕਿ ਸੈਸ਼ਨ ਚੱਲ ਰਿਹਾ, ਸੈਸ਼ਨ ਦੇ ਦਰਮਿਆਨ ਅਸੀਂ ਉਹਨਾਂ ਨੂੰ ਆਪਣੀਆਂ ਮੰਗਾਂ ਬਾਰੇ ਚੇਤੇ ਕਰਾਉਣ ਆਏ ਹਾਂ, ਕਿਉਂਕਿ ਪਿਛਲੇ 3 ਮਹੀਨੇ ਤੋਂ ਅਸੀਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਵੀ ਮੰਗ ਪੱਤਰ ਦਿੱਤਾ ਸੀ। ਉਹਨਾਂ ਦੀ ਡਿਊਟੀ FCR Punjab ਵੱਲੋਂ ਲਾਈ ਗਈ ਸੀ ਵੀ ਇਹਨਾਂ ਦੀ ਫਾਈਲ ਤਿਆਰ।